ਵਗੜਾ ਦੇ ਹੁਸ਼ਿਆਰਪੁਰ ਔਰਤ ਤੇ ਸਥਿਤ ਪਿੰਡ ਜਗਜੀਤਪੁਰ ਵਿਖੇ ਹੋਈ ਇੱਕ ਦਰਦਨਾਕ ਹਾਦਸੇ ਵਿੱਚ ਇੱਕ ਮਹਿਲਾ ਤੇ ਇੱਕ ਬੱਚੇ ਸਮੇਤ ਤਿੰਨ ਵਿਅਕਤੀਆਂ ਦੀ ਦਰਦਨਾਕ ਮੌਤ ਹੋਣ ਦੀ ਸੂਚਨਾ ਮਿਲੀ ਹੈ। ਇਹ ਹਾਦਸਾ ਸੰਗਣੀ ਧੁੰਦ ਕਨ ਇੱਕ ਨਿੱਜੀ ਮਿਲ ਦੇ ਵਾਸਤੇ ਜਗਾੜੂ ਰੇੜੇ ਦਰਮਿਆਨ ਟੱਕਰ ਹੋਣ ਕਨ ਵਾਪਰਿਆ ਹੈ। ਰਾਮ ਫੜਾ ਜੀ। ਹਾਂਜੀ ਕਿੱਥੇ ਗਏ ਰਹਿਣ ਵਾਲੇ? ਇੱਥੇ ਆਪਣਾ ਦਰਕਾਨ ਕੀ ਮਾਮਲਾ ਕੀ ਹੈ ਕਿ ਜਿਹੜਾ ਐਕਸੀਡੈਂਟ ਹੋਇਆ ਇਹ ਜਾ ਰਹੇ ਸੀ ਆਪਣੇ ਘਰ ਸਾਡੇ ਰਿਸ਼ਤੇਦਾਰ ਸੀ ਮਿਲ ਕੇ ਫਿਰ ਜਾ ਰਹੇ ਸੀ ਵਿਚਾਲੇ ਹਸਤਾ ਹੋ ਗਿਆ ਜੀ ਪਤਾ ਨਹੀਂ ਕਹਿੰਦੇ ਬੱਸ ਚੜਾਤੇ ਕੋਈ ਸਿਵਲ ਦੀ ਚਾਹ ਹੋਇਆ ਕਿੱਥੇ ਗਿਆ ਜੀ ਇਹ ਫਿਰ ਇਹ ਕਹਿੰਦੇ ਬੱਕਰ ਬੰਡੀ ਜਿਹੜੀ ਨਵੀਂ ਬਣੀ ਆ ਨਾ ਜਿਹੜੀ ਜਿਹੜੇ ਥਾਣੇ ਦੇ ਅੱਗੇ ਜਾ ਕੇ ਜਿਹੜੀ ਰਾਵਲ ਬੰਡੀ ਥਾਣੇ ਤੋਂ ਅੱਗੇ ਉੱਥੇ ਬੱਕਰੀ ਬੰਡੀ ਦੇ ਲਾਗੇ ਉੱਥੇ ਕਹਿੰਦੇ ਉੱਥੇ ਜਾ ਕੇ ਐਸੀ ਟੰਡ ਹੋ ਗਿਆ ਸਾਨੂੰ ਫੋਨ ਆਇਆ ਸੀ ਅਸੀਂ ਸਿਵਲ ਪਹੁੰਚੋਗੇ ਅਸੀਂ ਸਿਵਲ ਪਹੁੰਚੇ ਤਿੰਨ ਬੰਦੇ ਦੀ ਡੈਥ ਹੋਈ ਕਹਿੰਦੇ ਕੀ ਨਾਮ ਵਗੈਰਾ ਹੈ ਉਹਨਾਂ ਦੇ ਕੀ ਕੀ ਨਾਮ ਸੀ ਇੱਕ ਤਾਂ ਵਕੀਲ ਦੀ ਨੂੰ ਹੈਗੀ ਫੁੱਲ ਬੱਤੀ ਹਾਂਜੀ ਇੱਕ ਗਰੀਬ ਦਾਸ ਮੁੰਡਾ ਹੈਗਾ ਉਹਦਾ ਜਵਾਈ ਸੀ ਹਾਂਜੀ ਇੱਕ ਗਰੀਬ ਦਾਸ ਦਾ ਮੁੰਡਾ ਸੀ ਕੋਈ 3 ਸਾਲ ਦਾ ਸੀ ਉਹ ਹਾਂਜੀ ਇਹ ਡੈਥ ਹੋਈ ਟੋਟਲ ਕਿੰਨੀਆਂ ਸਵਾਰੀਆਂ ਸੀਗੀਆਂ ਜੀ ਟੋਟਲ 5 ਸੀ ਉਹਦੇ ਵਿੱਚ 5 ਦੀਆਂ ਹਾਂਜੀ ਕਿੰਨਾਂ ਦੀ ਡੈਥ ਹੋ ਗਈਆਂ ਹਾਂਜੀ ਹਾਂਜੀ ਤੇ ਦੋ ਕਿਦਾਂ ਦੋਹਾਂ ਦੀ ਕਿਦਾਂ ਇੱਕ ਦੀ ਲੱਤ ਟੁੱਟ ਗਈ ਤੇ ਬਾਹਾਂ ਟੁੱਟ ਗਈ ਹੈ ਉਹਨਾਂ ਦਾ ਬੜਾ ਬੁਰਾ ਹਾਸਾ ਹੋ ਗਿਆ ਜੀ ਤੁਹਾਡੇ ਕੋ ਇੱਥੇ ਆਏ ਸੀ ਰਿਸ਼ਤੇਦਾਰ ਰਿਸ਼ਤੇਦਾਰ ਸੀ ਸਾਡੇ ਮਿਲ ਕੇ ਅੱਜ ਥੱਲੇ ਸੀ ਚਾਹ ਪਾਣੀ ਪੀ ਤੇ ਨਾਸ਼ਤਾ ਕਰਾਇਆ ਉਧਰ ਕਿੱਥੇ ਦੇ ਰਹਿਣ ਵਾਲੇ ਇਹ ਆਪਣਾ ਹਸ਼ਰਪੁਰ ਜਾ ਰਹੇ ਸੀ ਹਸ਼ਰਪੁਰ ਰਹਿੰਦੇ ਆ ਜਸਵੰਦਰ ਸਿੰਘ ਆ ਜੀ ਹਾਂ ਕਿੱਥੋਂ ਮੈਂ ਫਗਵਾੜੇ ਤੋਂ ਆ ਜੀ ਹਾਂ ਕੀ ਲੈ ਕੇ ਆ ਰਹੇ ਸੀ ਆਪਾਂ ਮੈਂ ਆਪਾਂ ਜੀ ਲੇਵਰ ਲੈ ਕੇ ਰਹਿਣ ਜੀ ਲੈ ਲੇਵਰ ਲੈ ਕੇ ਆਉਂਦਾ ਅੱਛਾ ਜੀ ਕਿਹੜੀ ਬੱਸ ਹਾਂ ਜੀ ਆਹ ਬੱਸ ਆ ਜੀ ਅੱਛਾ ਜੀ ਇਹ ਹੋਇਆ ਕਿਦਾਂ ਜੀ ਇਹ ਭਾਜੀ ਉਧਰੋਂ ਹੋਏ ਆਉਂਦੇ ਸੀ ਉਧਰੋਂ ਇਹ ਗੰਨੇ ਟ੍ਰੈਲੀ ਨਾਲ ਸੀ ਮੇਰੇ ਗੱਡੀ ਟ੍ਰੈਲੀ ਨਾਲ ਹੀ ਗੱਡੀ ਟ੍ਰੈਲੀ ਘੁੰਮ ਕੇ ਨਾਲ ਹੀ ਮੈਂ ਘੁੰਮ ਗਿਆ। ਉਹ ਨਸ਼ਾ ਕੀਤਾ ਸੀ ਜੀ ਮੈਂ ਤੇਾਰੂ ਕੀਤੀ। ਉਹ ਚਪੜਾ ਦਰ ਦੋ। ਹਾਂਜੀ। ਨਸ਼ਾ ਕੋਈ ਨਹੀਂ ਕੀਤਾ ਭਾਜੀ ਮੈਂ ਕੋਈ ਤੰਗ। ਹੋਇਆ ਗੱਲ ਐਕਸੀਡੈਂਟ ਹੋ ਗਿਆ। ਅੱਜ ਆ ਇੱਕ ਨਾ ਆ ਆ ਜੀ ਸਾਹਮਣੇ ਪਿਆ। ਇਹ ਮਾਮਲਾ ਹੈ ਕਿ ਜਿਹੜਾ ਐਕਸੀਡੈਂਟ ਆਇਆ ਮੈਡਮ। ਸਾਡੇ ਤੋਂ ਐਕਸੀਡੈਂਟ ਕੇਸ ਆਇਨੇ। ਸਵੇਰੇ ਅ ਘਰਕਿਆਂ ਦੇ ਰੇੜੀ ਦੇ ਵਿੱਚ ਸ਼ਾਇਦ ਬਸ ਵਜੇ। ਫਿਰ 10-15 ਤੇ ਸਾਡੇ ਤੋਂ ਪੇਸ਼ੈਂਟਸ ਆਇਨੇ। ਇੰਨਾਂ ਚੋਂ ਇੱਕ ਫੀਮੇਲ ਹੈ। ਉਹ ਟ੍ਰੈਕਚਰਸ ਨਹੀਂ ਬਟ ਸਟੇਬਲ ਹੈ ਨਾਲ ਇੱਕ ਛੋਟਾ ਬੱਚਾ ਵੀ ਸੀ ਉਹਦੇ ਵੀ ਟ੍ਰੈਕਚਰ ਅਨਫੋਰਚਨਟਲੀ ਇੱਕ ਬੱਚੇ ਦੀ ਓਨ ਦਾ ਸੈਟਲ ਬ੍ਰੌਂਟ ਡੈਡੀ ਹਾਂ ਉਸ ਤੋਂ ਬਾਅਦ ਦੋ ਬਾਡੀਜ਼ ਹੋ ਰਹੀਆਂ ਨੇ ਸੇਮ ਐਕਸੀਡੈਂਟ ਦੇ ਰਿਲੇਟਡ ਉਹ ਵੀ ਡੈਲਪੋਰੀ ਸੇਮ ਉਸ ਤੋਂ ਤਾਂ ਜੱਲ ਕਿਹੜੀ ਕਿਹੜੀ ਥਾਂ ਤੇ ਹੋਇਆ ਐਕਸੀਡੈਂਟ ਬਗਿਆ ਜਗਜੀਤਪੁਰ ਪਿੰਡ ਹੈ ਇੱਥੇ ਸਵੇਰੇ 8:30 ਵਜੇ ਐਸ ਪਰ ਇਨਫੋਰਮੇਸ਼ਨ ਐਕਸੀਡੈਂਟ ਦਾ ਕੰਡੀਸ਼ਨ ਕਿਦਾਂ ਜੀ ਬਾਕੀ ਜਿਹੜੇ ਮੱਛਾ ਜਿਹੜਾ ਸਟੇਬਲ ਆ ਫ੍ਰੈਕਚਰ ਹੈ ਗਿਆ ਆ ਆਰਥੋਪੀਡੀਸ਼ਨਰ ਇਨਫੋਰਮ ਕਰ ਦਿੱਤਾ ਗਿਆ ਤੇ ਜਿਹੜੀ ਮਦਰ ਹੈ ਉਹਨਾਂ ਦੇ ਵੀ ਫ੍ਰੈਕਚਰ ਹੈ ਬਟ ਵਾਜ਼ ਜੇਲੀ ਲਾਰਜਲੀ ਇਹ ਮਾਮਲਾ ਕੀ ਇੱਕ ਜਿਹੜਾ ਐਕਸੀਡੈਂਟ ਹੋਇਆ ਸਰ ਐਕਸੀਡੈਂਟ ਬਾਰੇ ਪਤਾ ਲੱਗਣ ਦੇ ਮੌਕੇ ਤੇ ਪਹੁੰਚੇ ਆ ਫਿਰ ਨਾਲ ਮਤਲਬ ਕਾ ਦੇਖਿਆ ਕਿ ਕਨੇਡੀ ਦੀ ਇੱਕ ਗੈਂਡਰ ਦੀ ਡੈਥ ਹੋਈ ਆ ਵੀਡੀਓ ਗ੍ਰਾਫਿਕ ਕਰਕੇ ਸਾਰਾ ਕੁਝ ਗੱਡੀਆਂ ਸਾਈਡ ਤੇ ਕਰਾ ਕੇ ਇਹਨਾਂ ਨੂੰ ਬਾਰੇ ਪੇਜ ਆ ਸਰ ਕੋਈ ਪਛਾਣ ਵਗੈਰਾ ਹੋਈ ਇਹਨਾਂ ਦੀ ਕਿੱਥੇ ਦੇ ਰਹਿਣ ਵਾਲੇ ਆ ਪਛਾਣ ਨਹੀਂ ਹੋਈ ਹੈ ਜੀ ਉੱਥੇ ਜਾ ਕੇ ਦੇਖਦੇ ਆ ਦੋ ਬੰਦੇ ਫੱਟੜ ਵੀ ਆ ਉਹਨਾਂ ਕੋ ਕੁਝ ਕੀਤਾ ਕਿੰਨੇ ਦੀ ਡੈਥ ਹੋ ਗਈ ਸਰ ਦੋ ਨਹੀਂ ਦੀ ਡੈਥ ਹੋਈ ਹੈ ਜੀ ਇੱਥੇ ਧਰੀ ਘੜੀ ਕੀਚ ਹੋਇਆ ਜੀ ਐਕਸੀਡੈਂਟ ਸਿੱਪਰ 7 ਮੈਲਾਂ ਦੀ ਗੱਡੀ ਹੈ ਜੀ ਬੱਸ ਬੱਸ ਰੌਂਡ ਅਪ ਕਰ ਲਈ ਐ ਇਹ ਛੋਟਾ ਮੋਟਰਸਾਈਕਲ ਟਾਈਪ ਜਿਹੜਾ ਰੇੜਾ ਹੁੰਦਾ ਹੈ ਸਬਸਕ੍ਰਾਈਬ ਨਾਓ ਐਂਡ ਪ੍ਰੈਸ ਦ ਬੈਲ ਆਈਕਨ ਨੈਵਰ ਮਿਸ ਐਨ ਅਪਡੇਟ